ਆ ਦਿੱਲੀ ਚ ਐਂਟਰੀ ਤੋਂ ਪਹਿਲਾਂ ਦਾ ਜਿਹੜਾ ਇੱਕ ਲਾਸਟ ਬੈਰੀਕੇਡ ਕਿਹਾ ਜਾ ਰਿਹਾ ਇਹਨੂੰ, ਬੜੇ ਉਹਨਾਂ ਨੇ ਸਟ੍ਰੈਟੇਜਿਕ ਪੁਆਇੰਟ ਦੇ ਉੱਪਰ ਇਹ ਬੈਰੀਕੇਡਿੰਗ ਕੀਤੀ ਹੈ। ਆ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਣਾ ਮੈਂ। ਉਹ ਤੇਰੀ, ਅਥਰੂ ਗੈਸ ਦੇ ਗੋਲੇ ਸੁੱਟਤੇ ਨੇ ਉਹਨਾਂ ਨੇ। ਉਹ ਤੁਹਾਡੀ,
सभी शांति बनाए रखें, दो गज की दूरी, मास्क है जरूरी, कृपया शांति बना के रखें, एक लाइन छोड़ के रखें। सुनिए साहबान, एक जरूरी सूचना सुनिए। सुनिए साहबान, एक जरूरी सूचना सुनिए। सभी से अनुरोध है कि इमरजेंसी के लिए एक लेन खाली रखें और शांति बनाए रखें।
ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਸੀਆਰਪੀਐਫ ਤੇ ਦਿੱਲੀ ਪੁਲਿਸ ਦੀ ਫੋਰਸ ਵੱਲੋਂ।
जरूरी सूचना सुनिए, सभी से अनुरोध है कि हम शांति बनाए रखें,
ਇੱਥੋਂ ਇਹ ਮੋਰਚੇ ਨੂੰ ਸਰ ਕਰਨਾ ਸਭ ਤੋਂ ਜ਼ਿਆਦਾ ਅਹਿਮ ਹੈ ਇਸ ਕਿਸਾਨ ਸੰਘਰਸ਼ ਲਈ। ਹਾਲਾਂਕਿ ਹੌਸਲਿਆਂ ਦੇ ਨਾਲ ਦਿੱਲੀ ਜਿੱਤੀ ਪਈ ਹੈ, ਪਰ ਇੱਥੇ ਜ਼ਾਲਮ ਜਿਹੜਾ ਹੈ ਹੁਣ ਪੂਰਾ ਜ਼ਾਲਮ ਹੋ ਗਿਆ। ਹੁਣ ਉਹ ਇਹ ਨਹੀਂ ਸੋਚ ਰਿਹਾ ਕਿ ਮੇਰੇ ਆਪਣੇ ਦੇਸ਼ ਦੇ ਵਾਸੀ ਨੇ। ਆ ਦੇਖੋ ਦੁਨੀਆ ਕਿੱਦਾਂ ਦੌੜਦੀ ਹੋਈ, ਭੱਜਦੀ ਹੋਈ ਪਹੁੰਚ ਰਹੀ ਆ ਸੇਫ ਜਗ੍ਹਾ ਦੇ ਉੱਪਰ। ਸੋ ਇਹ ਹੈ ਜੀ ਹਿੰਦੁਸਤਾਨ ਦਾ ਲੋਕਤੰਤਰ, ਡੈਮੋਕ੍ਰੇਸੀ। ਪੀਸਫੁਲ ਤਰੀਕੇ ਦੇ ਨਾਲ ਕਿਸਾਨ ਪ੍ਰੋਟੈਸਟ ਕਰਨਾ ਚਾਹੁੰਦੇ ਸੀ ਦਿੱਲੀ ਦੇ ਰਾਮ ਲੀਲਾ ਮੈਦਾਨ ਦੇ ਵਿੱਚ, ਪਰ ਪੁਲਿਸ ਵੱਲੋਂ ਉਹਨੂੰ ਖਦੇੜਿਆ ਜਾ ਰਿਹਾ। आप कहां से आए हैं?
हम यहीं सोनीपत से हैं और जो पंजाब से जो लोग आए हैं और सारे किसान क्या पानी से डिपार्टमेंट के भी आ गया, तो उनका साथ देने के लिए आए हैं और हम सब साथ हैं।
तो क्या लगता है, ये वाला यहां से आगे क्रॉस कर पाओगे आप?
बिल्कुल करेंगे, ये कोई बात थोड़ा, करके आए हैं और करेंगे। इनका काम इनका है, हमारा काम है।
पर अभी जैसे आंसू गैस के गोले फेंके उन्होंने और पीछे अच्छा, ठीक है। तो क्या कब तक का आपका मिशन है कि कब रात से पहले पहले हो जाएगा ये?
जब तक मांगे नहीं मानी जाती तब तक एज it is रहेगा। ये सरकार के ऊपर है, वो अभी हमारे को हमारी मांग पूरी करके दे दे या वो जितना भी टाइम लगे।
Thank you, thank you, thank you, thank you. ਇਹ ਸੀ ਜੀ ਹਰਿਆਣਾ ਸੋਨੀਪਤ ਦੇ ਕਿਸਾਨ, ਜਿਹੜੇ ਇਸ ਵੇਲੇ ਪੂਰੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੇ ਕਿਸਾਨਾਂ ਦਾ ਸਾਥ ਦੇ ਰਹੇ ਨੇ। ਸਮੁੱਚੇ ਫਾਰਮਰਸ ਦਾ ਇਹ ਪ੍ਰੋਟੈਸਟ ਹੈ, ਪੂਰੇ ਦੇਸ਼ ਦੇ ਫਾਰਮਰਸ ਦਾ ਪ੍ਰੋਟੈਸਟ ਹੈ, ਪਰ ਜਿੱਦਾਂ ਆਪਾਂ ਜਾਣਦੇ ਹਾਂ, ਸਭ ਤੋਂ ਵੱਧ ਇਹਦਾ ਅਸਰ ਜਿਹੜਾ ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਤੇ ਪੈ ਰਿਹਾ, ਕਿਉਂਕਿ ਸਭ ਤੋਂ ਵੱਧ ਐਮਐਸਪੀ ਨੂੰ ਇਹੀ ਦੋ ਸੂਬਿਆਂ ਦੇ ਕਿਸਾਨ ਜਿਹੜੇ ਆ ਯੂਜ਼ ਕਰਦੇ ਨੇ। ਸੋ ਜਜ਼ਬਾ ਦੇਖ ਹੀ ਲਿਆ ਤੁਸੀਂ, ਪੂਰਾ ਬੁਲੰਦ ਹੈ। ਤੇ ਫੇਰ ਤੋਂ ਗੋਲਿਆਂ ਦੀ ਦੁਬਾਰਾ ਤੋਂ ਵਰਖਾ ਸ਼ੁਰੂ ਹੋ ਗਈ। ਆਹ ਦੇਖੋ ਗੋਲੇ ਨਿਕਲੇ, ਉਹ ਤੁਹਾਡੀ ਭਲੀ। ਆਹ ਦੇਖੋ ਗੋਲਾ। ਗੱਲ ਸਹੀ ਆ, ਪਹਿਲੀ ਵਾਰ ਗੋਲੇ ਲੱਗਦੇ ਸੀ ਕਿ ਪਤਾ ਨਹੀਂ ਕਿੰਨੇ ਡਰਾਉਣੇ ਆ, ਪਰ ਹੁਣ ਮਾਮੂਲੀ ਜਿਹੀ ਗੱਲ ਲੱਗਣ ਲੱਗ ਗਈ। ਸੋ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਆ। ਸੋ ਮੇਰੇ ਲਈ ਪਹਿਲਾ ਐਕਸਪੀਰੀਅੰਸ ਸੀਗਾ ਆ ਗੋਲਿਆਂ ਵਾਲਾ, ਜਿਹੜਾ ਅਥਰੂ ਗੈਸ ਦੇ ਗੋਲਿਆਂ ਦੇ ਵਿੱਚ ਘਿਰਨਾ, ਤੇ ਹੁਣ ਇਹ ਗੱਲ ਮਾਮੂਲੀ ਜਿਹੀ ਲੱਗ ਰਹੀ ਆ। ਤੇ ਫਾਰਮਰਸ ਜਿਹੜੇ ਨੇ, ਉਹਨਾਂ ਨੇ ਵੀ ਆਪਣੀ ਸਟ੍ਰੈਟਜੀ ਬਣਾ ਲਈ ਆ, ਹੌਲੀ ਹੌਲੀ ਅੱਗੇ ਵਧ ਰਹੇ ਨੇ। ਆ ਦੇਖੋ, ਵਾਪਸ ਸੀਆਰਪੀਐਫ ਤੇ ਪੁਲਿਸ ਫੋਰਸ ਦੇ ਜਵਾਨਾਂ ਵੱਲ ਨੂੰ ਵਧਦੇ ਹੋਏ, ਤੇ ਅੱਗੇ ਪੂਰੀ ਪੂਰੀ ਵੱਡੀ ਬੈਰੀਕੇਡਿੰਗ ਕੀਤੀ ਹੋਈ ਆ। ਓ ਵੀਰ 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 ਵੀਰ, ਹੈਲੋ ਹੈਲੋ ਹੈਲੋ, ਮੇਰਾ ਹੱਥ ਦਿੱਤਾ ਬਾਈ ਤੂੰ।
ਪੂਰਾ ਕੋਈ ਸ਼ਾਂਤੀ ਵਰਤੋ, ਸ਼ਾਂਤੀ। ਆਪਾਂ ਸ਼ਾਂਤੀ ਨਾਲ ਬੈਠੀਏ, ਅਪੀਲ ਕਰ ਰਹੇ ਹਾਂ, ਸ਼ਾਂਤੀ ਨਾਲ ਬੈਠ ਜਾਈਏ, ਆਪਾਂ ਮੋਰਚਾ ਫਤਿਹ ਕਰਦੇ। ਉਹ ਵੱਡਾ ਕਾਫਲਾ ਆ ਰਿਹਾ, ਸਰਕਾਰ ਨੂੰ ਆਪਣੀਆਂ ਖੁਫੀਆ ਨੀਤੀਆਂ ਤੇ ਕਾਮਯਾਬ ਨਾ ਕਰੀਏ। ਆਪਾਂ ਪੱਕੇ ਤੌਰ ਤੇ ਬੈਠ ਕੇ ਇੱਥੇ।
ਆ ਦੇਖੋ, ਮੈਂ ਲਾਈਵ ਚੱਲ ਰਿਹਾ ਇਸ ਵੇਲੇ। ਤੇ ਹਾਂ ਜੱਸੀ, ਗੋਲੇ ਖਾਦੇ? ਮੇਰਾ ਵੀ ਪਹਿਲਾ ਐਕਸਪੀਰੀਅੰਸ ਸੀਗਾ। ਆ ਸਾਡੀ ਸੰਘਾਂ ਦੀ ਟੀਮ। ਤੇ ਹਾਂਜੀ ਵੀਰ ਵੀਰੇ, ਗੋਲਾ ਗੋਲਾ ਖਾਦਾ, ਮਜ਼ਾ ਆਇਆ? ਆਹਾ।
ਕਿਸਾਨਾਂ ਨੇ ਸੜਕ ਦੇ ਉੱਤੇ ਧਰਨਾ ਲਾ ਦਿੱਤਾ। ਸੋ ਚੈਲੰਜ ਕਰ ਰਿਹਾ ਇੱਕ ਤਰੀਕੇ ਦੇ ਨਾਲ ਪੁਲਿਸ ਨੂੰ ਤੇ ਸੀਆਰਪੀਐਫ ਨੂੰ ਵੀ ਹੁਣ ਸੁੱਟੋ ਸਾਡੇ ਤੇ ਗੋਲੇ। ਸੋ ਪਿੱਛੋਂ ਅਜੇ ਲਗਭਗ ਡੇਢ ਤੋਂ ਦੋ ਲੱਖ ਬੰਦਾ ਹੋਰ ਜੁਆਇਨ ਕਰਨ ਦੀ ਸੰਭਾਵਨਾ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਮਾਰਚ ਚੱਲ ਰਿਹਾ ਦਿੱਲੀ ਵੱਲ ਨੂੰ, ਇਹ ਸਭ ਤੋਂ ਪਹਿਲਾਂ ਪਹੁੰਚੀਆਂ ਹੋਈਆਂ ਜਿਹੜੀਆਂ ਟੀਮਾਂ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦਿੱਲੀ ਨੂੰ ਇੱਕ ਪਾਸੇ ਤੋਂ ਘੇਰ ਲਿਆ, ਇਹ ਉਹ ਟੀਮ ਹੈ। ਸੋ ਦਿੱਲੀ ਵਿੱਚ ਐਂਟਰ ਤਾਂ ਕਰ ਚੁੱਕੇ ਆ, ਪਰ ਪਿਛਲਾ ਵਾਲਾ ਬੈਰੀਕੇਡਿੰਗ ਬਲੌਕ ਕਰਨ ਤੋਂ ਜਿਹੜੀ ਉਹਦਾ ਵਾ ਉਹਨੂੰ ਖੋਲਣ ਤੋਂ ਬਾਅਦ ਹੁਣ ਇਹ ਲਗਭਗ ਆਖਰੀ ਮੋਰਚਾ ਜਿਹਨੂੰ ਫਤਿਹ ਕਰਨਾ ਬਾਕੀ ਹੈ।
मोदी ने अपनी चिता जला ली है, खाली इस पे डालना डालना।
क्या बोल रहे हो? दोबारा बोलो। अरे भाई क्या बोल रहे हो?
मोदी दी मड़ी। मोदी ने अपनी चिता जला ली है अपने आप खुद ही।
ਮੋਦੀ ਸਾੜਤਾ ਆਪ ਹੀ ਸਾੜ ਲਿਆ ਮੋਦੀ ਇਹਨਾਂ ਨੂੰ।
गोले डाल डाल के।
ਉੱਤੇ ਚੱਲੀਏ ਡੀਸੀ।
ਉਧਰ ਦੇਖਦੇ ਆ ਇੱਧਰ ਕੀ ਚੱਲ ਰਿਹਾ। हाँ भाई, आप कहाँ गुम हो? क्या चल रहा है आपका? Very good. ਇੱਧਰ ਦਿੱਲੀ ਫੋਰਸ, ਸੀਆਰਪੀਐਫ ਤੇ ਪੂਰੇ ਤਰੀਕੇ ਦੇ ਨਾਲ ਦਿੱਲੀ ਦੀਆਂ ਫੌਜਾਂ, ਜ਼ਾਲਿਮ ਫੌਜਾਂ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਰੋਕਣ ਦੇ ਲਈ ਇੱਥੇ ਪੂਰੀ ਤਰ੍ਹਾਂ ਤਾਇਨਾਤ ਨੇ, ਪੂਰਾ ਪ੍ਰਬੰਧ ਹੈ। ਸੋ ਇੱਥੇ ਹੁਣ ਲੜਾਈ ਜਿਹੜੀ ਆ ਬਹੁਤ ਹੀ ਕਰੂਸ਼ੀਅਲ ਤੇ ਕ੍ਰਿਟੀਕਲ ਹੈ। ਇੱਥੇ ਵਲੰਟੀਅਰਸ ਨੇ ਵਾਲ ਬਣਾ ਲਈ ਹੈ ਤਾਂ ਕਿ ਫਾਰਮਰ ਅੱਗੇ ਨਾ ਜਾ ਸਕਣ। ਅਜੇ ਗਿਣਤੀ ਬਹੁਤ ਘੱਟ ਹੈ। ਜਿਵੇਂ ਮੈਂ ਕਿਹਾ ਕਿ ਜਿਹੜੇ ਸ਼ੁਰੂ ਸ਼ੁਰੂ ਚ ਪਹੁੰਚ ਗਏ ਨੇ, ਅਰਲੀ ਮਾਰਨਿੰਗ ਦੇ ਚੱਲੇ ਹੋਏ, ਤੜਕ ਸਵੇਰ ਦੇ ਚੱਲੇ ਹੋਏ ਜਿਹੜੇ ਕਿਸਾਨ ਹੈ, ਉਹ ਪਹਿਲਾਂ ਪਹੁੰਚ ਗਏ ਆ।
ਉਹਨਾਂ ਨੇ ਸ਼ਰਾਰਤ ਨਹੀਂ ਕੀਤੀ ਸੀ। ਨੌਜਵਾਨ ਵਲੰਟੀਅਰ ਸਾਰੇ ਦੇ ਸਾਰੇ।
ਫੌਜ ਵਾਲੇ ਪਾਸੇ ਆਰਮੀ ਤੇ ਸੀਆਰਪੀਐਫ ਤੇ ਦਿੱਲੀ ਪੁਲਿਸ, ਇਸ ਪਾਸੇ ਜਾ ਕੇ ਦੇਖਦੇ ਆ। ਹਾਲਾਂਕਿ ਥੋੜਾ ਜਿਹਾ ਰਿਸਕੀ ਆ, ਗੋਲੇ ਬਿਨਾਂ ਵਾਰਨਿੰਗ ਤੋਂ ਚਲਾਉਣੇ ਸ਼ੁਰੂ ਕਰ ਦਿੰਦੇ ਆ, ਪਰ ਹੁਣ ਗੋਲਿਆਂ ਦਾ ਐਕਸਪੀਰੀਅੰਸ ਕਰ ਲਿਆ, ਸੋ ਭੱਜ ਲਾਂਗੇ। ਜਦ ਤੱਕ ਪਿੱਛੇ ਪੂਰੀ ਤਰੀਕੇ ਦੇ ਨਾਲ ਫਾਰਮਰ ਦਾ ਜਿਹੜਾ ਪੂਰਾ ਜਥੇ ਆ ਰਹੇ ਨੇ, ਜਨ ਸੈਲਾਬ ਆ ਰਿਹਾ, ਉਹ ਜਦ ਤੱਕ ਪੂਰੀ ਤਰ੍ਹਾਂ ਇੱਥੇ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਜਿਹੜੇ ਕਿਸਾਨ ਆਗੂ ਨੇ ਜਾਂ ਇਸ ਲਹਿਰ ਨੂੰ ਜਿਹੜੇ ਲੀਡ ਕਰ ਰਹੀਆਂ ਜਥੇਬੰਦੀਆਂ ਨੇ, ਉਹਨਾਂ ਨੇ ਇਹਨੂੰ ਅੱਗੇ ਨਾ ਵਧਣ ਲਈ ਹਦਾਇਤਾਂ ਦਿੱਤੀਆਂ ਨੇ ਕਿ ਫਿਲਹਾਲ ਸਾਡੀ ਉਡੀਕ ਕਰੋ। ਸੋ ਪਿੱਛੋਂ ਜਦੋਂ ਜਥੇਬੰਦੀਆਂ ਸਾਰੀਆਂ ਪਹੁੰਚਣਗੀਆਂ ਤੇ ਫਿਰ ਆਹ ਦੇਖੋ, ਗੋਲੇ ਚੱਲਣ ਲੱਗੇ ਦੁਬਾਰਾ ਤੋਂ।
ਇਧਰਲੇ ਪਾਸੇ ਸਟਾਰਟ ਕਰ ਲਓ।
ਮੀਡੀਆ ਵਾਲਿਆਂ ਨੂੰ ਵੀ ਬਦਸਲੂਕੀ ਦੇ ਨਾਲ ਪਿੱਛੇ ਹਟਾਉਣ ਦੇ ਲਈ ਪੁਲਿਸ ਅਫਸਰ ਹਦਾਇਤਾਂ ਦੇ ਰਿਹਾ। ਉਧਰਲੇ ਪਾਸੇ ਕਿਸਾਨ।
ਦਿੱਲੀ ਵੱਲੋਂ ਰੋਕਣ ਤੁਸੀਂ ਤਿਆਰੀਆਂ ਦੇਖ ਰਹੇ ਹੋ, ਕਿਸ ਤਰ੍ਹਾਂ ਇਹ ਬੈਰੀਕੇਡਿੰਗ ਇਸ ਤਰ੍ਹਾਂ ਦੀ ਹੈ ਜਿਵੇਂ ਕੋਈ ਆਪਣੇ ਦੇਸ਼ ਦਾ ਨਾਗਰਿਕ ਨਹੀਂ, ਸਗੋਂ ਕੋਈ ਹੋਰ ਦੇਸ਼ ਦਾ ਆਪਣੀ ਰਾਜਧਾਨੀ ਵੱਲ ਬਦਲਣਾ ਚਾਹੁੰਦਾ ਹੈ। ਜਿਵੇਂ ਤੁਹਾਨੂੰ ਪਹਿਲੇ ਵੀ ਕਿਹਾ, ਅਪਸ਼ਬਦ ਵੀ ਵਰਤੇ ਜਾ ਰਹੇ ਨੇ ਕਿਸਾਨਾਂ ਦੇ ਲਈ, ਜੋ ਕਿ ਦੂਰ ਖੜੇ ਹੋ ਕੇ ਪੀਸਫੁਲੀ ਆਪਣਾ ਪ੍ਰੋਟੈਸਟ ਕਰ ਰਹੇ ਨੇ।
फॉर्मेशन में
तब हम जाएंगे, लेकिन यहाँ पर देखिए, फिर से एक बार फिर से अक्सर ये होता है ਕਿ ਕੋਈ ਮੂਵਮੈਂਟ ਹੋਣ ਤੋਂ ਬਾਅਦ ਜੇ ਕੋਈ ਦੂਸਰੀ ਧਿਰ ਵੱਲੋਂ
मैं सीधा बता रहा हूँ, मैं मारना शुरू कर दूंगा। सीधी लाइन में फॉर्मेशन में।
किस तरीके से टीयर गैस मुस्तैद यहाँ
कमांडर कौन है भाई? फॉर्मेशन ही हमारी फ्रंट लाइन।
ਪੰਜਾਹ ਰੁਪਇਆ फ्रंट लाइन, स्पेशल स्टाफ पीछे, इधर लेफ्ट पे, इधर इधर पीछे।
ਦੁਬਾਰਾ ਤੋਂ ਫਾਰਮੇਸ਼ਨ ਦੇ ਵਿੱਚ ਖੜੇ ਕੀਤੇ ਜਾ ਰਹੇ ਆ ਸਪੈਸ਼ਲ ਸਟਾਫ।
स्टाफ इधर पीछे, फ्रंट लाइन में सिर्फ फायरिंग ब्रिगेड, बाकी सब आगे से साइड पे।
शुरू हो चुके हैं कि आप अपनी पोजीशन ले लें। अगर किसी भी तरह की
ਬੜੀ ਹੀ ਤਣਾਅ ਵਾਲੀ ਸਥਿਤੀ ਹੈ ਇਸ ਵੇਲੇ।
आंसू गैस के गोले
आप सामने से
ਆਪਣੇ ਦੇਸ਼ ਦੇ ਪੀਸਫੁਲ ਪ੍ਰੋਟੈਸਟ ਕਰ ਰਹੇ ਲੋਕਾਂ ਨੂੰ।
सारे साइड पे जाइए।
जा रहे हैं लगातार बनी हुई है, वो आप देख सकते हैं सिंघू बॉर्डर से इस वक्त।
ਇਹ ਸਿਰਫ ਇੱਥੇ ਹੀ ਨਹੀਂ, ਇੱਥੋਂ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਤਰੀਕੇ ਦੇ ਨਾਲ ਬੈਰੀਕੇਡਿੰਗ ਕੀਤੀ ਗਈ ਹੈ। ਜੇ ਇੱਥੋਂ ਇਹ ਫੇਲ ਹੋਏ ਤਾਂ ਉਸ ਤੋਂ ਬਾਅਦ ਪਿਛਲੀ ਜਿਹੜੀ ਕੰਪਨੀ ਹੈ ਜਾਂ ਕੰਪਨੀਆਂ ਨੇ, ਉਹ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨਗੀਆਂ, ਪਰ ਕਿਸਾਨਾਂ ਦੇ ਹੌਸਲੇ ਬੁਲੰਦ ਹੈ ਤੇ ਤੁਸੀਂ ਇਸ ਵੇਲੇ ਇਤਿਹਾਸ ਬਣਦਾ ਦੇਖ ਰਹੇ ਹੋ, ਕਿਉਂਕਿ ਕਿਸਾਨ ਬਜਿੱਦ ਨੇ ਕਿ ਰਾਮਲੀਲਾ ਦਿੱਲੀ ਦੀ ਗਰਾਊਂਡ ਤੱਕ ਤਾਂ ਜਾਣਾ ਹੀ ਜਾਣਾ।
आप लोगों को फिर फिर
ਸੋ ਬੜੀ ਤਣਾਅਪੂਰਨ ਸਥਿਤੀ। ਅਗਲਾ ਐਕਸ਼ਨ ਤੱਕ ਆਪਾਂ ਪੌਜ਼ ਲੈਂਦੇ ਆ। ਕਿਸਾਨ ਇਕੱਠੇ ਹੋ ਰਹੇ ਨੇ। ਸੋ ਜਦੋਂ ਉਹਨਾਂ ਨੂੰ ਲੱਗਾ ਸਾਡੀ ਗਿਣਤੀ ਹੋ ਗਈ ਆ ਇਸ ਫੋਰਸ ਨੂੰ ਕਾਬੂ ਕਰਨ ਦੇ ਹਿਸਾਬ ਨਾਲ, ਤੇ ਕਿਸਾਨਾਂ ਦਾ ਹੱਲਾ ਬੋਲ ਹੁੰਦਾ ਆਇਆ। ਘਨੌਰੀ ਤੋਂ ਲੈ ਕੇ ਸ਼ੰਭੂ ਤੋਂ ਲੈ ਕੇ ਜਿਹੜੇ ਜਿਹੜੇ ਵੀ ਮੋਰਚੇ ਪਹਿਲਾਂ ਹਰਿਆਣਾ ਸਰਕਾਰ ਨੇ ਲਾਏ ਹੋਏ ਸੀ, ਜਿਹੜੀ ਜਿਹੜੀ ਵੀ ਬੈਰੀਕੇਡਿੰਗ ਕੀਤੀ ਹੋਈ ਸੀ, ਉਹ ਹਰ ਤਰੀਕੇ ਦੀ ਬੈਰੀਕੇਡਿੰਗ ਨੂੰ ਤੋੜਦੇ ਹੋਏ ਕਿਸਾਨ ਦਿੱਲੀ 'ਚ ਵੜ ਚੁੱਕੇ ਨੇ ਤੇ ਦਿੱਲੀ ਦੀ ਬਿਲਕੁਲ ਸਰਹੱਦ ਦੇ ਉੱਤੇ ਇਸ ਵੇਲੇ ਇਹ ਤਣਾਅਪੂਰਨ ਸਥਿਤੀ।